ਹੈ ਜਿਹੜੀ ਇਹ ਤੁਹਾਡੀ ਦੁਕਾਨ?
ਭਾਜੀ, ਉੱਪਰੋਂ ਦੀ ਚੋਰ ਆਏ ਆ। ਸਾਡਾ ਇੱਥੇ ਪਰਸ ਰਾਤੀ ਅੰਦਰੇ ਰਹਿ ਗਿਆ ਸੀ, ਦੁਕਾਨ ਦੇ ਅੰਦਰ ਹੀ ਰਹਿ ਗਿਆ ਸੀਗਾ ਤੇ ਉਹ ਲੈ ਗਏ। ਬਾਕੀ ਫੋਲਾ ਫਲਾਈ ਕਰਕੇ ਸਾਰਾ ਸਮਾਨ ਖਿਲਾਰ ਕੇ ਚਲੇ ਗਏ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ 10,000 ਦਾ ਹੀ ਹੋਇਆ। ਪਰਸ 'ਚ ATM card ਸੀਗੇ, ਨਾਲ 10,000 ਰੁਪਇਆ ਕੈਸ਼ ਸੀਗਾ ਤੇ ਨਾਲ ਆਪਣੇ ਉਹਦੇ 'ਚ ਡਰਾਈਵਿੰਗ ਲਾਇਸੈਂਸ ਵਗੈਰਾ ਹੈਗਾ ਸੀਗਾ।
ਕਿੱਥੇ ਕੁ ਲਾਗੇ ਦੁਕਾਨ ਹੈ ਕਿ ਤੁਹਾਡੀ, ਕਿਹੜੀ ਦੁਕਾਨ ਹੈ ਨਾਮ?
ਜਨਤਾ ਪੈਲਸ ਦੇ ਸਾਹਮਣੇ ਹੈਗੀ, ਡ੍ਰੀਮ ਰਾਈਜ਼ ਡਿਜ਼ਾਈਨਰ ਨਾਮ ਹੈ।
ਅੱਗੇ ਵੀ ਕਦੀ ਇਹੋ ਜਿਹੀ ਕੋਈ ਗੱਲਬਾਤ ਹੋਈ ਹੈ?
ਨਹੀਂ, ਅੱਗੇ ਨਹੀਂ ਕਦੀ ਹੋਈ।
ਕਿੰਨਾ ਚਿਰ ਹੋ ਗਿਆ ਦੁਕਾਨ ਤੇ?
ਦੁਕਾਨ ਨੂੰ 5 ਸਾਲ ਹੋ ਚੱਲੇ ਨੇ।
ਇਹ ਤੁਹਾਡੀ ਦੁਕਾਨ ਤੇ ਹੈ ਕਿ ਅਲੱਗ ਅਲੱਗ ਹੋਰ ਵੀ ਦੁਕਾਨਾਂ ਤੇ ਹੋਈ ਹੈ?
ਨਹੀਂ, ਸਾਰੀਆਂ ਦੁਕਾਨਾਂ ਤੇ ਹੋਈ ਲਾਗੇ ਲਾਗੇ। ਉੱਥੋਂ ਡਾਕਟਰ ਸਿੰਘ ਤੋਂ ਸਟਾਰਟ ਹੋਏ ਆ ਤੇ ਅੱਗੇ ਅੱਗੇ ਸਾਰੇ ਐਂਡਲੀ ਦੁਕਾਨ ਤੱਕ, ਸੀਏ ਦੀ ਦੁਕਾਨ ਤੱਕ ਹੋਈ ਆ। ਉਹਨਾਂ ਦਾ ਦਰਵਾਜ਼ਾ ਨਹੀਂ ਖੁੱਲ੍ਹਾ, ਉਹਨਾਂ ਦੇ ਬਚਾਅ ਹੋ ਗਿਆ।
ਜੀ, ਮੇਰੀ ਦੁਕਾਨ ਹੈ ਵੀਰ ਜੀ ਜਨਤਾ ਪੈਲਸ ਦੇ ਆਪੋਜ਼ਿਟ ਹਰਮਨ ਫੋਟੋ ਸਟੇਟ। ਜਦੋਂ ਸਵੇਰੇ ਆਇਆ ਜੀ, ਮੈਨੂੰ ਲੱਗਾ ਥੋੜ੍ਹਾ ਜਿਹਾ ਕੋਈ ਚੀਜ਼ ਦੀ ਭੰਨ ਤੋੜ ਕੀਤੀ ਗਈ ਹੈ। ਜਦੋਂ ਮੈਂ ਆਇਆ ਥੱਲੇ, ਆਪਣਾ ਗੱਲਾ ਖੋਲ੍ਹ ਕੇ ਦੇਖਿਆ, ਉਹਦੇ ਜੋ ਮੇਰੇ ਪੈਸੇ ਸੀਗੇ ਉਹ ਨਹੀਂ ਸੀ ਹੈਗੇ। ਔਰ ਜਦੋਂ ਉੱਪਰ ਆਇਆ, ਜਿੱਦਾਂ ਕਿ ਤੁਸੀਂ ਵੇਖਿਆ ਸ਼ੀਸ਼ਾ ਟੁੱਟਾ ਹੋਇਆ ਸੀਗਾ, ਇੱਧਰ ਦੀ ਆਣ ਕੇ ਹੋਰ ਕੋਈ ਚੀਜ਼ ਦਾ ਜ਼ਿਆਦਾ ਨੁਕਸਾਨ ਨਹੀਂ ਕੀਤਾ, ਜਿੱਦਾਂ ਪੈਸੇ ਲੈ ਗਿਆ। ਸੋ ਜੋ ਵੀ ਮੇਰੀ ਆਮਦਨ ਸੀਗੀ 2-3 ਦਿਨਾਂ ਦੀ ਸਾਰੀ ਉਹ ਲੈ ਗਿਆ ਗੱਲੇ ਦੇ ਵਿੱਚੋਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਵੀਰ ਜੀ 2000 ਰੁਪਏ ਦੇ, 1500, 2000 ਦੇ ਸਮਥਿੰਗ ਹੋਇਆ, ਜੋ ਕਿ ਗਿਣੇ ਨਹੀਂ ਸੀ, ਲੇਕਿਨ ਲੈ ਗਿਆ। ਜੋ ਵੀ ਗੱਲੇ 'ਚ ਸੀਗੇ ਨਾ, ਜਿੰਨੇ ਵੀ ਨੋਟ ਸੀਗੇ, ਸਾਰਾ ਸਾਫ਼ ਕਰਕੇ ਲੈ ਗਿਆ ਜੀ।
ਲਾਗੇ ਵੀ ਤੁਹਾਡੇ ਕਿਸੇ ਦੇ ਚੋਰੀ?
ਜੀ, ਲਾਗੇ ਵੀ ਹੋਈਆਂ ਤਿੰਨ ਚਾਰ ਦੁਕਾਨਾਂ ਦੇ, ਉਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ ਜੀ। ਕਿਸੇ ਦੇ।
ਕੋਈ ਮੰਗ ਕਰਦੇ ਜੀ?
ਮੰਗ ਜੀ ਪ੍ਰਸ਼ਾਸਨ ਕੋਲ ਇਹੋ ਕਰਦੇ ਹਾਂ, ਦੇਖੀਏ ਜੀ, ਚਾਰ ਪੰਜ ਦੁਕਾਨਾਂ ਨੇ ਲਾਗੇ ਲਾਗੇ, ਸੋ ਜ਼ਿਆਦਾ ਦੁਰਘਟਨਾ ਨਾ ਹੋਵੇ, ਇਹਦੇ ਲਈ ਪ੍ਰਸ਼ਾਸਨ ਨੂੰ ਕਵਾਂਗੇ ਵੀ ਅੱਗੇ ਤੋਂ ਜੋ ਵੀ ਮੁਲਜ਼ਮ ਨੇ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਵੇ।
ਮੈਂ ਜੀ ਰਾਤੀ ਸਾਡੇ ਇੱਥੇ ਉੱਪਰੋਂ ਸ਼ੀਸ਼ਾ ਤੋੜ ਕੇ ਜੀ ਥੱਲੇ ਆ ਗਏ ਨੇ ਤੇ ਆ ਕੇ ਸਾਡੇ ਮੋਬਾਈਲ ਚੋਰੀ ਕੀਤੇ ਨੇ ਜੀ, ਟੈਬਾਂ ਚੋਰੀ ਹੋ ਗਈਆਂ ਨੇ ਜੀ। ਮੇਰੇ ਸੈਕਿੰਡ ਹੈਂਡ ਫੋਨ ਸੀ, ਰਿਪੇਅਰਡ ਫੋਨ ਸੀ ਜੀ, ਉੱਪਰੋਂ ਹੈੱਡਫੋਨਸ ਤੇ ਨਾਲ ਘੜੀਆਂ ਚੋਰੀ ਹੋਈਆਂ ਜੀ ਮੇਰੀਆਂ। ਮੇਰਾ 4.5 ਤੋਂ 5 ਲੱਖ ਰੁਪਏ ਦੇ ਵਿੱਚ ਵਿੱਚ ਦਾ ਐਸਟੀਮੇਟਡ ਹਾਲੇ ਜੀ, ਮੈਂ ਪੂਰਾ ਚੈੱਕ ਨਹੀਂ ਕੀਤਾ, ਮੇਰਾ ਇੰਨਾ ਲਾਸ ਹੋ ਚੁੱਕਾ ਜੀ ਹਾਲੇ ਤੱਕ।
ਤੁਹਾਨੂੰ ਪਤਾ ਲੱਗਾ ਕੋਈ ਕੈਂ ਦੀ ਆਇਆ ਤੁਹਾਡੇ?
ਉੱਪਰੋਂ ਆਏ ਆ ਜੀ, ਉੱਪਰੋਂ ਸ਼ੀਸ਼ਾ ਤੋੜ ਕੇ ਥੱਲੇ ਉਤਰੇ ਆ, ਕੈਮਰੇ ਸਾਰੇ ਬੰਦ ਕਰਤੇ ਤੇ ਕੈਮਰੇ ਦੀਆਂ ਇੰਟਰਨੈਟ ਦੀਆਂ ਤਾਰਾਂ ਸਾਰੀਆਂ ਲਾਹ ਦਿੱਤੀਆਂ ਸੀ ਜੀ। ਉਸ ਤੋਂ ਲਾਹਣ ਕਰਕੇ ਇਹ ਸਾਰੇ ਹੀ ਥੱਲੇ ਆ ਕੇ ਚੋਰੀ ਕਰਕੇ ਗਏ ਆ ਜੀ ਸਮਾਨ।
ਕਿੱਥੇ ਦੁਕਾਨ ਤੁਹਾਡੀ?
ਇਹ ਜਨਤਾ ਪੈਲੇਸ ਸਾਹਮਣੇ ਹੈ ਜੀ, ਅੰਮ੍ਰਿਤਸਰ ਰੋਡ ਜਨਤਾ ਪੈਲੇਸ ਦੇ ਸਾਹਮਣੇ ਹੈ ਜੀ, ਹਾਈ ਐਂਡ ਪੁਆਇੰਟ ਬਤਰ ਐਂਡ ਸਨ ਹੈ ਜੀ। ਮੈਂ ਮੰਗ ਕਰਦਾ ਜੀ ਸਾਰਿਆਂ ਕੋਲੋਂ, ਪੁਲਿਸ ਵਾਲਿਆਂ ਕੋਲੋਂ, ਪਲੀਜ਼ ਮੇਰਾ ਜੋ ਨੁਕਸਾਨ ਹੋਇਆ ਉਹਦਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਵੱਧ ਚੋਰਾਂ ਨੂੰ ਫੜ ਕੇ ਉਹਨਾਂ ਨੂੰ ਉਹਨਾਂ ਦੀ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ ਉਹਨਾਂ।
ਅੱਜ ਸਾਨੂੰ ਹੁਣੇ ਸਿਟੀ ਤਰਨਤਾਰਨ ਹੁਣੇ ਇੰਟੀਮੇਸ਼ਨ ਮਿਲੀ ਸੀ, ਨਰਿੰਦਰ ਸਿੰਘ ਪੁੱਤਰ ਰਤਨ ਸਿੰਘ ਨੇ ਐਪਲੀਕੇਸ਼ਨ ਦੇ ਕੇ ਵੀ ਰਾਤ 12 ਕੁ ਵਜੇ ਨਾ ਕੋਈ ਦੁਕਾਨ ਤੇ, ਉਹਦੀ ਮੋਬਾਈਲਾਂ ਦੀ ਦੁਕਾਨ ਸੀ, ਉਹ ਚੋਰੀ ਹੋ ਗਈ ਉੱਥੇ ਰਾਤ। ਅਸੀਂ ਮੌਕੇ ਤੇ ਆਏ, ਮੌਕਾ ਵੇਖ ਕੇ ਮੁਕੱਦਮਾ ਦਰਜ ਕਰਕੇ ਜਿਹੜੀ ਆ ਉਹ ਵੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਆਸ-ਪਾਸ ਜਿਹੜੇ ਸੀਸੀਟੀਵੀ ਕੈਮਰੇ ਆ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਵਾ।
ਕਿੰਨੀਆਂ ਕੁ ਦੁਕਾਨਾਂ ਦੀ ਤੋੜ ਭੰਨ?
ਇੱਕ ਇਹਨਾਂ ਨਾਲ ਹੈਗਾ ਅੰਦਰ ਅੰਮ੍ਰਿਤਪਾਲ ਮੁੰਡਾ ਮਨਪ੍ਰੀਤ ਆ, ਉਹਦੀ ਦੁਕਾਨ 'ਚ ਵੀ ਅਟੈਂਪਟ ਹੋਇਆ ਵਾ।